ਸਤਿ ਸ਼੍ਰੀ ਅਕਾਲ ਜੀ। ਕਾਂਗਰਸ ਪਾਰਟੀ ਇੱਕ ਵਾਰ ਫਿਰ ਜਿਹੜੀ ਹੈ ਪਿਛਲੇ 2-4 ਦਿਨਾਂ ਤੋਂ ਕਾਫੀ ਲੋਕਾਂ ਦੇ ਸਾਹਮਣੇ ਹਾਸੇ ਦਾ ਪਾਤਰ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਕਾਂਗਰਸ ਪਾਰਟੀ ਦੇ raja wring ਵੱਲੋਂ ਸਟੇਜਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਗੱਲਬਾਤ ਕਰਨ ਦੇ ਢੰਗ ਨੂੰ ਵੇਖਿਆ ਗਿਆ ਤੇ ਉਹ ਬਹੁਤ ਹੀ ਲੋਕਾਂ ਦਾ ਮਖੌਲ ਬਣੇ, ਤੇ ਦੂਸਰੇ ਪਾਸੇ ਹੁਣ ਪ੍ਰਧਾਨਗੀ ਨੂੰ ਲੈ ਕੇ ਕਾਂਗਰਸ ਪਾਰਟੀ ਜਿਹੜੀ ਹੈ ਬਿਖਰਦੀ ਨਜ਼ਰ ਆ ਰਹੀ ਹੈ, ਯਾਨੀ ਕਿ ਕਾਂਗਰਸ ਪਾਰਟੀ ਦੇ ਆਗੂ ਟੁੱਟਦੇ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਦੇ ਵੱਡੇ ਆਗੂ ਕੀ ਹੁਣ ਆਪਣੀ ਪਾਰਟੀ ਛੱਡ ਕੇ ਕਿਹੜੀ ਪਾਰਟੀ ਦੇ ਵਿੱਚ ਜਾਣਗੇ? ਕਿਉਂਕਿ ਬੀਜੇਪੀ ਦੀ ਨਜ਼ਰ ਬੜੀ ਦੇਰ ਤੋਂ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲ ਟਿਕੀ ਹੋਈ ਹੈ। ਇੱਕ ਪਾਸੇ ਬੀਜੇਪੀ ਜਿਹੜੀ ਹੈ ਕਾਂਗਰਸ ਪਾਰਟੀ ਨੂੰ, ਉਹ ਸੌਰੀ, ਬੀਜੇਪੀ ਪਾਰਟੀ ਹੈ ਜਿਹੜੀ ਬੀਜੇਪੀ ਨੂੰ ਮਾਲਵੇ ਦੇ ਵਿੱਚ ਸਟਰੋਂਗ ਬਣਾਉਣਾ ਚਾਹੁੰਦਾ ਹੈ, ਵੱਧ ਤੋਂ ਵੱਧ ਸੀਟਾਂ ਲੈ ਕੇ ਜਿੱਤਣਾ ਚਾਹੁੰਦਾ ਹੈ, ਤੇ ਦੂਸਰੇ ਪਾਸੇ ਹੁਣ ਕਾਂਗਰਸ ਪਾਰਟੀ ਦੇ ਕਾਟੋ ਕਲੇਸ਼ ਨੇ ਇੱਕ ਵਾਰ ਫਿਰ ਜਿਹੜੀ ਹੈ ਇੱਛਾ ਜਤਾ ਦਿੱਤੀ ਹੈ ਬੀਜੇਪੀ ਦੇ ਵਿੱਚ। ਕਾਂਗਰਸ ਪਾਰਟੀ ਜਿੱਥੇ ਪ੍ਰਧਾਨਗੀ ਨੂੰ ਲੈ ਕੇ, ਕਾਂਗਰਸ ਪ੍ਰਧਾਨ ਨੂੰ ਲੈ ਕੇ, ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਹੈ ਉਲਝੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਸਰੇ ਤੇ ਕਟਾਸ਼ ਵਾਰ ਕਰਨੇ ਆਮ ਹੀ ਕਾਂਗਰਸ ਪਾਰਟੀ ਦੇ ਜਿਹੜੀ ਹੈ ਖੇਡ ਖੇਡੀ ਜਾ ਰਹੀ ਹੈ, ਤੇ ਦੂਸਰੇ ਪਾਸੇ ਜਿਵੇਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਨਹੀਂ ਛੱਡਣਾ ਚਾਹੁੰਦੇ, ਚਾਹੇ ਪੁਨਰ ਸੁਰਜੀਤ ਕਰਨ ਲਈ ਇੱਕ ਹੋਰ ਪਾਰਟੀ ਬਣ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਉਵੇਂ ਹੀ ਹੁਣ ਕਾਂਗਰਸ ਪਾਰਟੀ ਦੇ ਵਿੱਚ ਵੀ ਪ੍ਰਧਾਨਗੀ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਹੈ ਰੌਲਾ ਦਿਖ ਰਿਹਾ ਹੈ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਦਿਨ ਬ ਦਿਨ ਨਜ਼ਦੀਕ ਆ ਰਿਹਾ ਹੈ, ਤੇ ਉਸੇ ਟਾਈਮ ਹੀ ਕਾਂਗਰਸ ਪਾਰਟੀ ਜਿਹੜੀ ਹੈ ਆਪਣੇ ਅਸਲੀ ਚਿਹਰੇ, ਯਾਨੀ ਕਿ ਕੌਣ ਹੋਵੇਗਾ ਕਾਂਗਰਸ ਪਾਰਟੀ ਦਾ ਕੈਪਟਨ, ਉਹਨੂੰ ਲੈ ਕੇ ਸ਼ਸ਼ੇ ਪੰਜੇ 'ਚ ਪਈ ਹੋਈ ਹੈ। ਹੁਣ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਜਿਹੜੇ ਇਹਨਾਂ ਦੇ ਆਮ ਵੱਡੇ ਆਗੂ, ਵਿਧਾਇਕ ਨੇ, ਮੰਤਰੀ ਨੇ, ਜੋ ਵੀ ਨੇ, ਸੀਨੀਅਰਸ ਨੇ, ਉਹਨਾਂ ਦੀ ਗੱਲਬਾਤ ਕਰਨ ਦੇ ਜਿਹੜੇ ਤਰੀਕੇ ਦੇ ਵਿੱਚ ਲੋਕ ਸਮਝਦੇ ਸੀ ਕਿ ਕਾਂਗਰਸ ਦੇ ਵਿੱਚ ਆਹ ਕੁਛ ਹੈ, ਲੇਕਿਨ ਉਹ ਸਭ ਕੁਛ ਹੀ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਯਾਨੀ ਕਿ ਨਾ ਹੀ ਕੋਈ ਸਟੇਜ ਤੇ ਵਧੀਆ ਬੋਲਬਾਲਾ, ਨਾ ਹੀ ਕਿਸੇ ਤਰ੍ਹਾਂ ਦੀ ਕਿਸੇ ਖਿਲਾਫ ਕੋਈ ਗੱਲ ਕਰਨੀ ਹੋਵੇ ਤਾਂ ਕਾਂਗਰਸ ਪਾਰਟੀ ਦਾ ਕੋਈ ਆਗੂ ਕੋਲ ਕੋਈ ਵੱਡਾ ਮੁੱਦਾ ਹੁੰਦਾ ਹੈ, ਆਮ ਹਾਸੇ ਮਖੌਲ ਦੇ ਵਿੱਚ ਹੀ ਘਿਰਿਆ ਹੋਇਆ ਹੈ। ਤਾਂ ਉਸ ਆਧਾਰ ਤੇ ਕਾਂਗਰਸ ਪਾਰਟੀ 2027 ਦੇ ਵਿੱਚ ਨਹੀਂ ਜਿੱਤ ਸਕਦੀ। ਕਾਂਗਰਸ ਪਾਰਟੀ ਨੂੰ ਇੱਕ ਸਟਰੋਂਗ ਕੈਂਡੀਡੇਟ, ਇੱਕ ਸਟਰੋਂਗ ਲੀਡਰ, ਇੱਕ ਸਟਰੋਂਗ ਕੈਪਟਨ ਦੀ ਜ਼ਰੂਰਤ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਵੱਡਾ ਇੱਕ ਸਵਾਲ ਖੜਾ ਹੋ ਗਿਆ ਹੈ ਕਾਂਗਰਸ ਪਾਰਟੀ ਦਾ ਕਿ 2027 ਦੇ ਨੇੜੇ ਆਉਣ ਨਾਲ ਪੰਜਾਬ ਕਾਂਗਰਸ ਖਿੱਚੇਤਾਨ ਸਾਹਮਣੇ ਆਉਣ ਲੱਗ ਗਈ ਹੈ। ਸਾਬਕਾ ਮੁੱਖ ਮੰਤਰੀ Charanjeet Singh channi ਇੱਕ ਬਿਆਨ ਕਿ ਪ੍ਰਧਾਨ ਵਿਰੋਧੀ ਪਾਰਟੀ ਦੇ ਆਗੂ ਅਤੇ ਪਾਰਟੀ ਜਨਰਲ ਸਕੱਤਰ ਵੀ ਉੱਚ ਜਾਤੀ ਦਾ ਹੈ ਤੇ ਲੈ ਕੇ ਵਿਵਾਦ ਜਾਰੀ ਹੈ। ਇਸ ਬਿਆਨ ਤੇ ਪੰਜਾਬ ਵਿੱਚ ਕਾਂਗਰਸ ਦੀਆਂ ਜੜ੍ਹਾਂ ਹਿਲਾਉਣਾ ਸ਼ੁਰੂ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਕਾਫੀ ਖੇਡ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਹੈ। ਕਾਂਗਰਸ ਦੇ ਪਿਛਲੇ 2 ਸਾਲਾਂ ਦਾ ਇਤਿਹਾਸ ਹੈ, ਚੁਣਾਵੀ ਸਾਲ ਤੋਂ ਪਹਿਲਾਂ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਖਿੱਚੋਤਾਣ ਸ਼ੁਰੂ ਹੋ ਜਾਂਦੀ ਹੈ। ਵਿਰੋਧੀ ਪਾਰਟੀਆਂ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਇਸ ਵਾਰ ਗੱਲ ਕਰਕੇ ਜ਼ਿਕਰ ਕਰ ਚੁੱਕੇ ਹਨ। ਦਰਅਸਲ ਕਾਂਗਰਸ ਵਿੱਚ 2027 ਦਾ ਚਿਹਰਾ ਬਣਨ ਤੇ ਖਿੱਚੋਤਾਣ ਲੰਮੇ ਸਮੇਂ ਤੇ ਮੁੱਖ ਤੌਰ ਤੇ ਪ੍ਰਤਾਪ ਸਿੰਘ ਬਾਜਵਾ, ਚਰਨ ਸਿੰਘ ਚੰਨੀ, ਅਮਰਿੰਦਰ ਸਿੰਘ raja wring ਤੇ ਸੁਖਜਿੰਦਰ ਸਿੰਘ ਰੰਧਾਵਾ ਦਰਮਿਆਨ ਚੱਲਦੀ ਰਹਿੰਦੀ ਹੈ। ਯਾਨੀ ਕਿ ਆ 4-5 ਚਿਹਰੇ ਸਾਫ਼ ਕਰ ਦਿੱਤੇ ਨੇ ਕਿ ਇਹ ਕਾਂਗਰਸ ਪਾਰਟੀ 'ਚ ਆਪਦੀ ਪ੍ਰਧਾਨਗੀ ਨੂੰ ਲੈ ਕੇ, ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਆਪਸ ਵਿੱਚ ਹੀ ਉਲਝਦੇ ਨਜ਼ਰ ਆਉਂਦੇ ਨੇ। ਇਸ ਸੰਦਰਭ ਵਿੱਚ ਵੜਿੰਗ ਨੇ ਇਹ ਗੱਲ ਜ਼ੋਰ ਦਿੱਤਾ ਹੈ ਕਿ 70 ਤੋਂ 80 ਨਵੇਂ ਚਿਹਰਿਆਂ ਨੂੰ ਚੁਣਾਵੀ ਮੈਦਾਨ ਵਿੱਚ ਲਿਆਉਣ ਦੇ ਹੱਕ ਵਿੱਚ ਹਨ। ਇਸ ਤੋਂ ਬਾਅਦ ਪੰਜਾਬ ਮਾਮਲਿਆਂ ਤੇ ਇੰਚਾਰਜ ਭੁਪੇਸ਼ ਬਘੇਲ ਨੇ ਐਲਾਨ ਕੀਤਾ ਕਿ ਪਾਰਟੀ 2022 ਦੀ ਗਲਤੀ ਨੂੰ ਨਹੀਂ ਦੁਹਰਾਏਗੀ। 2027 ਵਿੱਚ ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਨੂੰ ਅੱਗੇ ਕੀਤੇ ਬਿਨਾਂ ਚੋਣ ਲੜੇਗੀ। ਇਸ ਸੰਦਰਭ ਵਿੱਚ ਹੁਣ ਚੋਣ ਵੜਿੰਗ ਦੀ ਅਗਵਾਈ ਵਿੱਚ ਲੜੀ ਗਈ ਤਾਂ ਪਲੜਾ ਭਾਰੀ ਹੋ ਜਾਵੇਗਾ, ਕਿਉਂਕਿ ਟਿਕਟਾਂ ਵੰਡਣ ਵਿੱਚ ਸੂਬਾ ਪ੍ਰਧਾਨ ਦੀ ਭੂਮਿਕਾ ਅਹਿਮ ਹੁੰਦੀ ਹੈ। 2002 ਅਤੇ 2017 ਦੀ ਚੋਣ ਕੈਪਟਨ ਅਮਰਿੰਦਰ ਦੀ ਅਗਵਾਈ ਵਿੱਚ ਲੜੀ ਗਈ। ਕੈਪਟਨ ਨੇ ਮੁੱਖ ਮੰਤਰੀ ਬਣੇ ਸਨ, ਜਦਕਿ ਦੋਵੇਂ ਵਾਰ ਕੈਪਟਨ ਨੇ ਪਾਰਟੀ ਵਿੱਚ ਕਮਾਨ ਸੰਭਾਲਣ ਲਈ ਲੰਮੀ ਜਦੋਜਹਿਦ ਕੀਤੀ। ਤੁਹਾਨੂੰ ਦੱਸ ਦਈਏ ਕਿ 2015 ਵਿੱਚ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਧਾਨ ਅਹੁਦੇ ਤੋਂ ਹਟਾਉਣ ਲਈ ਕਾਫੀ ਸਮਾਂ ਕੂਟਨੀਤਿਕ ਯਤਨ ਕੀਤੇ। ਪਾਰਟੀ ਦੇ ਸੂਤਰਾਂ ਮੁਤਾਬਿਕ ਚੰਨੀ ਉੱਚ ਜਾਤੀ ਬਾਰੇ ਦਿੱਤਾ ਬਿਆਨ ਜਿਹੜਾ ਬੇਵਜ੍ਹਾ ਨਹੀਂ ਸੀ, ਕਿਉਂਕਿ ਬਘੇਲ ਦੁਆਰਾ 2022 ਦੀ ਗਲਤੀ ਨੂੰ ਦੁਬਾਰਾ ਨਹੀਂ ਦੁਹਰਾਉਣ ਦੇ ਬਿਆਨ ਤੋਂ ਬਾਅਦ ਚੰਨੀ ਨੇ ਸਮਰਥਨ ਵਿੱਚ ਜੱਟ ਅਤੇ ਗੈਰ ਜੱਟ ਨੇਤਾਵਾਂ ਤੇ ਲਾਬੀ ਕਰਨੀ ਸ਼ੁਰੂ ਕਰ ਦਿੱਤੀ। 31 ਜੱਟ ਆਗੂਆਂ ਨੇ ਤਾਂ ਚੰਨੀ ਦੇ ਸਮਰਥਨ ਵਿੱਚ ਹਾਈਕਮਾਂਡ ਨੂੰ ਪੱਤਰ ਲਿਖ ਕੇ ਸਮਾਂ ਮੰਗ ਲਿਆ ਕਿ ਹਾਲਾਂਕਿ ਹਾਈਕਮਾਂਡ ਵੱਲੋਂ ਅਜੇ ਤੱਕ ਇਹਨਾਂ ਆਗੂਆਂ ਨੂੰ ਮਿਲਣ ਦਾ ਵਕਤ ਨਹੀਂ ਮਿਲਿਆ। ਜੇ ਪਾਰਟੀ ਚੰਨੀ ਨੂੰ ਚਿਹਰਾ ਬਣਾ ਕੇ 2027 ਦੀ ਚੋਣ ਲੜੇਗੀ ਤਾਂ ਉਹਨੂੰ ਪਹਿਲਾਂ ਪਾਰਟੀ ਦੀ ਕਮਾਨ ਸੌਂਪਣੀ ਪਵੇਗੀ। ਇਸ ਵਜ੍ਹਾ ਤੇ ਕਾਂਗਰਸ ਦੀ ਅਸਲੀ ਖਿੱਚੋਤਾਣ ਸੂਬਾ ਪ੍ਰਧਾਨ ਦੀ ਕੁਰਸੀ ਲਈ, ਕਿਉਂਕਿ ਇਸ ਦੇ ਨਾਲ 2027 ਵਿੱਚ ਮੁੱਖ ਮੰਤਰੀ ਦਾ ਦਾਅਵਾ ਮਜ਼ਬੂਤ ਹੁੰਦਾ ਹੈ। ਯਾਨੀ ਕਿ ਇੱਕ ਪਾਸੇ Charanjeet Singh channi ਦੇ ਬਿਆਨ ਜੱਟਵਾਦ, ਜਾਤੀਵਾਦ ਨੂੰ ਲੈ ਕੇ ਕਾਫੀ ਜ਼ਿਆਦਾ ਰੌਲਾ ਤੇ ਦੂਸਰੇ ਪਾਸੇ ਬਘੇਲ ਦਾ ਇਹ ਜਿਹੜਾ ਕਹਿ ਦੇਣਾ ਕਿ ਅਸੀਂ 2027 ਦੇ ਵਿੱਚ 2022 ਵਾਲੀ ਗਲਤੀ ਨਹੀਂ ਕਰਨੀ, ਯਾਨੀ ਕਿ ਹੁਣ ਕੌਣ ਹੋਵੇਗਾ ਅਸਲੀ ਕੈਪਟਨ ਜਿਹੜਾ ਜਿਤਾਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਾਂਗਰਸ ਪਾਰਟੀ ਨੂੰ।